ਲਓ ਵੀ ਗਰਮੀ ਦਾ ਮੌਸਮ ਤੇ ਗੰਨੇ ਦਾ ਹੋਵੇ ਠੰਡਾ ਠੰਡਾ ਰਸ, ਕਹਿੰਦਾ ਬਹਿਆ ਬਹਿਆ ਹੋ ਜਾਂਦੀ ਆ। ਇੱਧਰ ਬਾਈ ਗੁਰਪ੍ਰੀਤ ਘੁੱਗੀ ਨੇ ਵੀ ਕਹਿਤਾ ਵੀ ਗਰਮੀਆਂ ਦੇ ਵਿੱਚ ਤੁਸੀਂ ਪਾਉਣੇ ਆ ਕੁੜਤੇ ਪਜਾਮੇ ਲੀਡਰਾਂ ਵਾਲੇ, ਭਾਵੇਂ ਤੁਸੀਂ ਪਾਉਣੇ ਆ ਐਕਟਰਾਂ ਵਾਲੇ, ਤੇ ਆ ਜਾਓ ਕਹਿੰਦੇ ਮਾਤੂ ਸ਼੍ਰੀ ਦਸਤਾਰ। ਆ ਸਾਡੇ ਬੱਬੂ ਮਾਨ, ਇਹ ਕਰਨ ਔਜਲਾ, ਇਹ ਦੇਖੋ ਜੀ ਗੁੱਗੂ ਗੱਲ। ਚਾਹੇ ਤਾਂ ਤੁਸੀਂ ਲੈਣਾ ਕਾਲਰ ਵਾਲਾ ਕੁੜਤਾ ਪਜਾਮਾ, ਚਾਹੇ ਲੈਣਾ ਤੁਸੀਂ ਬੈਨ ਕਾਲਰ ਵਾਲਾ, ਚਾਹੇ ਤੁਸੀਂ ਲੈਣਾ ਪਠਾਨੀ, ਸਾਡੇ ਕੋਲ ਹਰ ਤਰ੍ਹਾਂ ਦੀ ਕੁਆਲਿਟੀ ਦੇ ਕੱਪੜੇ ਮਿਲਦੇ ਆ। ਪੰਜਾਬ ਦੇ ਐਕਟਰਾਂ ਵਾਲੇ, ਮਾਡਲਾਂ ਵਾਲੇ, ਜਿਹੜੇ ਸ਼ੈਲ ਛਬੀਲੇ ਗੱਭਰੂ, ਉਹ ਕੁੜਤੇ ਪਜਾਮੇ ਅਸੀਂ ਦਵਾਂਗੇ ਦਵਾਂਗੇ, ਨਾਲ ਉੱਤੇ ਪਾਉਣ ਵਾਲੀਆਂ ਬਾਸਕਟਾਂ ਵੀ ਟੌਰੀ ਦਵਾਂਗੇ। ਲਓ ਜੀ, ਪੰਜਾਬ ਦੇ ਵਿੱਚ ਆ ਗਈਆਂ ਵੋਟਾਂ 2024 ਵਾਲੀਆਂ। ਮੁੰਡੇ ਆ ਜਾਓ ਤਕੜੇ ਹੋ ਕੇ, ਕੁੜਤੇ ਪਜਾਮੇ ਲੈ ਜਾਓ ਸਸਤੇ ਭਾਅ ਤੇ ਕੁੜਤੇ ਪਜਾਮੇ, ਚਿੱਟੇ ਕੁੜਤੇ ਪਜਾਮੇ ਨਾਲ ਕਾਲੇ ਰੰਗ ਦੀਆਂ ਐਨਕਾਂ ਤੇ ਕਰੀਮ ਰੰਗ ਦੀਆਂ ਬਾਸਕਟਾਂ ਪਾ ਕੇ ਵੋਟਾਂ 'ਚ ਭਾਵੇਂ ਸਟੇਜਾਂ ਤੇ ਭਾਸ਼ਣ ਦਿੰਦੇ ਫਿਰੋ, ਰੇਟ ਬੜੇ।
ਆ ਚੈੱਕ ਕਰੋ ਜੀ, ਲਾਈਟ ਕਲਰ। ਇਹ ਕੁੜਤਾ ਪਜਾਮਾ 1500-1600 ਰੁਪਏ ਦਾ ਨਹੀਂ, ਇਹ ਪੂਰਾ ਕੁੜਤਾ ਪਜਾਮਾ 3.5 ਮੀਟਰ 700 ਰੁਪਏ ਦਾ।
ਤੁਸੀਂ ਸ਼ਰਟਾਂ ਲੈਣੀਆਂ, ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪ੍ਰਿੰਟ ਲੈ ਜਾਓ, ਪਲੇਨ ਲੈ ਜਾਓ। ਸ਼ਰਟਾਂ ਦੇ ਵਿੱਚ ਤੁਸੀਂ ਦੇਖੋ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ। ਕਹਿੰਦੇ 500 ਰੁਪਏ ਤੋਂ ਸ਼ੁਰੂ ਹੋ ਜਾਂਦੀ। ਉਦੋਂ ਐਦਾਂ ਦੇ ਕੋਟ ਪੈਂਟ ਡੰਮੀਆਂ ਤੇ ਲਾ ਕੇ, ਲਾਈਟਾਂ ਲਾ ਕੇ, ਤੁਸੀਂ ਜਿਹੜੇ ਮਰਜ਼ੀ ਸਟੋਰ ਤੇ ਪਤਾ ਕਰ ਲਓ, 10,000 ਰੁਪਏ ਤੋਂ ਘੱਟ ਆਹ ਵਾਲਾ 2 ਪੀਸ ਕੋਟ ਪੈਂਟ ਨਹੀਂ ਦੇਣਾ ਕਿਸੇ ਨੇ। ਅਸੀਂ 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਕਰਕੇ ਦਵਾਂਗੇ, ਰੰਗ ਤੁਹਾਡੀ ਮਰਜ਼ੀ ਦਾ ਹੋਊਗਾ। ਤੁਸੀਂ ਲੈਣਾ ਤਰਸੇਮ ਜੱਸੜ ਵਾਲਾ ਡਿਜ਼ਾਈਨ, ਇਹਦੇ ਵਿੱਚ ਅਸੀਂ ਰੇਟ ਨਹੀਂ ਵਧਾਉਣਾ, ਇਹ ਵੀ ਤੁਹਾਨੂੰ ਦੇ ਦੇਣਾ 2995 ਚ ਸਿਲਾਈ ਕਰਕੇ। ਤੁਸੀਂ ਇਹਦੇ ਵਿੱਚ 3 ਪੀਸ ਕੋਟ ਪੈਂਟ ਲੈਣਾ, ਬਾਜ਼ਾਰ 'ਚ 15,000 ਰੁਪਈਆ, ਸਾਡਾ ਰੇਟ 3760 ਰੁਪਈਏ। ਬੈਨ ਕਾਲਰ ਜਿਹੜੇ ਸਾਡੇ ਸ਼ਹਿਰੀ ਭਰਾ ਆ, ਤੁਹਾਡਾ ਵੀ ਫਾਇਦਾ ਕਰਨਾ ਆ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ 2995 ਦੇ ਵਿੱਚ। ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਜੋ ਸਨ 1970 ਤੋਂ ਸੇਵਾ ਨਿਭਾ ਰਿਹਾ, ਇਹ ਬਹੁਤ ਖੁਸ਼ ਹੋ ਕੇ ਲੈ ਰਹੇ ਆ। ਇਹਦੇ ਵਿੱਚ ਤੁਹਾਨੂੰ ਅਸੀਂ 550 ਤੋਂ ਵੱਧ ਰੰਗ ਦੇ ਦੇਣੇ ਆ। ਜੇ ਰੰਗ ਫੇਟ ਹੋ ਜਵੇ, ਡੱਬ ਹੋ ਜਵੇ, ਤਾਂ 3 ਮਹੀਨੇ ਦੇ ਵਿੱਚ ਬਦਲ ਕੇ ਤੁਸੀਂ ਨਵਾਂ ਲੈ ਕੇ ਜਾ ਸਕਦੇ ਆ। ਲਓ ਵੀ ਗਰਮੀ ਦਾ ਮੌਸਮ ਤੇ ਗੰਨੇ ਦਾ ਹੋਵੇ ਠੰਡਾ ਠੰਡਾ ਰਸ, ਕਹਿੰਦਾ ਬਹਿਆ ਬਹਿਆ ਹੋ ਜਾਂਦੀ ਆ। ਇੱਧਰ ਬਾਈ ਗੁਰਪ੍ਰੀਤ ਘੁੱਗੀ ਨੇ ਵੀ ਕਹਿਤਾ ਵੀ ਗਰਮੀਆਂ ਦੇ ਵਿੱਚ ਤੁਸੀਂ ਪਾਉਣੇ ਆ ਕੁੜਤੇ ਪਜਾਮੇ ਲੀਡਰਾਂ ਵਾਲੇ, ਭਾਵੇਂ ਤੁਸੀਂ ਪਾਉਣੇ ਆ ਐਕਟਰਾਂ ਵਾਲੇ, ਤੇ ਆ ਜਾਓ ਕਹਿੰਦੇ ਮਾਤੂ ਸ਼੍ਰੀ ਦਸਤਾਰ। ਬਈ ਮੈਂ ਤਾਂ ਪਹੁੰਚ ਗਿਆ Matushree Dastar Putlighar Shri Amritsar Sahib, ਤੁਸੀਂ ਵੀ ਆ ਜਾਓ। ਹੁਣ ਸਾਡੇ ਫਾਇਦੇ ਕਰ ਰਹੇ ਆ, ਚੀਜ਼ਾਂ ਦਿਖਾਉਣੀਆਂ ਬੁਲਬੁਲ ਦੇ ਬੱਚਿਆਂ ਵਰਗੀਆਂ। ਸਲੋ ਜੀ, ਪੰਜਾਬ ਦੇ ਤਿੰਨ ਹੀਰੋ ਬੜੇ ਸੋਹਣੇ ਬਣ ਕੇ ਖੜ ਗਏ ਆ। ਆ ਸਾਡੇ ਬੱਬੂ ਮਾਨ, ਇਹ ਕਰਨ ਔਜਲਾ, ਇਹ ਦੇਖੋ ਜੀ ਗੁੱਗੂ ਗੱਲ। ਚਾਹੇ ਤਾਂ ਤੁਸੀਂ ਲੈਣਾ ਕਾਲਰ ਵਾਲਾ ਕੁੜਤਾ ਪਜਾਮਾ, ਚਾਹੇ ਲੈਣਾ ਤੁਸੀਂ ਬੈਨ ਕਾਲਰ ਵਾਲਾ, ਚਾਹੇ ਤੁਸੀਂ ਲੈਣਾ ਪਠਾਨੀ, ਸਾਡੇ ਕੋਲ ਹਰ ਤਰ੍ਹਾਂ ਦੀ ਕੁਆਲਿਟੀ ਦੇ ਕੱਪੜੇ ਮਿਲਦੇ ਆ। ਪੰਜਾਬ ਦੇ ਐਕਟਰਾਂ ਵਾਲੇ, ਮਾਡਲਾਂ ਵਾਲੇ, ਜਿਹੜੇ ਸ਼ੈਲ ਛਬੀਲੇ ਗੱਭਰੂ, ਉਹ ਕੁੜਤੇ ਪਜਾਮੇ ਅਸੀਂ ਦਵਾਂਗੇ ਦਵਾਂਗੇ, ਨਾਲ ਉੱਤੇ ਪਾਉਣ ਵਾਲੀਆਂ ਬਾਸਕਟਾਂ ਵੀ ਟੌਰੀ ਦਵਾਂਗੇ।
ਬਾਸਕਟ ਦਾ ਡਿਜ਼ਾਈਨ ਚੈੱਕ ਕਰ ਲਓ। ਆਹ ਦੇਖੋ ਵੀ ਕਿੰਨਾ ਖਤਰਨਾਕ ਚੀਜ਼ ਪੈਦਾ ਕਰਤੀ ਆ। ਸੋ ਇਦਾਂ ਦੇ ਕੁੜਤੇ ਪਜਾਮੇ ਦੇ ਵਿੱਚ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ ਗਈ ਆ। ਸੋ ਲਓ ਵੀ ਐਕਟਰਾਂ ਨਾਲ ਨਾਲ ਲੀਡਰਾਂ ਦੀ ਵੀ ਕੱਢਾਂਗੇ ਪੂਰੀ ਟੌਰ। ਪੰਚ, ਸਰਪੰਚ, ਲੰਬੜਦਾਰ, ਚਾਹੇ ਤੁਸੀਂ ਐਮਐਲਏ, ਐਮਪੀ, ਚਾਹੇ ਮੁੱਖ ਮੰਤਰੀ ਹੋ, ਚਿੱਟੇ ਰੰਗ ਦੇ ਕੁੜਤੇ ਪਜਾਮੇ 'ਚ ਵੀ ਦੇਖੋ ਬਹੁਤ ਸਾਰੀਆਂ ਵੈਰਾਈਟੀਆਂ। ਬਾਈ ਜੀ ਕਹਿੰਦੇ ਜਿਹੜੇ ਬਾਜ਼ਾਰ ਦੇ ਵਿੱਚ 3-3 ਹਜ਼ਾਰ ਰੁਪਏ ਦਾ ਕੱਪੜਾ ਮਿਲਦਾ, ਕਹਿੰਦੇ ਇੱਥੇ 700 ਰੁਪਏ ਦਾ ਸ਼ੁਰੂ ਹੋ ਜਾਂਦਾ।
ਬਿਲਕੁਲ ਜੀ, ਸਾਡੇ ਕੋਲ 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਪੂਰਾ ਵਾਈਟ ਕੁੜਤਾ ਪਜਾਮਾ 700 ਤੋਂ ਸਾਡੇ ਕੋਲ ਸ਼ੁਰੂ ਹੈ, ਉਹਦੇ ਵਿੱਚ 1200, 1300, 1500 ਤੱਕ। ਆ ਚੈੱਕ ਕਰ ਲਓ, ਗੀਜ਼ਾ ਕਾਟਨ ਦੇ ਵਿੱਚ ਵਾਈਟ ਦੇ ਵਿੱਚ ਹੀ ਸਾਡੇ ਕੋਲ 10 ਤੋਂ 12 ਤਰ੍ਹਾਂ ਦੇ। ਆ ਲੇਲਣ ਦੇ ਵਿੱਚ ਚੈੱਕ ਕਰ ਲਓ, ਸਾਡੇ ਕੋਲ 8 ਤੋਂ 10 ਤਰ੍ਹਾਂ ਦੇ। ਆ ਪੇਪਰ ਕਾਟਨ ਦੇ ਵਿੱਚ 5 ਤੋਂ 7 ਤਰ੍ਹਾਂ ਦੇ। ਵਾਈਟ ਦੇ ਵਿੱਚ ਭਾਜੀ ਸਾਡੇ ਕੋਲ ਬਹੁਤ ਵੈਰਾਈਟੀਆਂ।
ਲਓ ਜੀ, ਪੰਜਾਬ ਦੇ ਵਿੱਚ ਆ ਗਈਆਂ ਵੋਟਾਂ 2024 ਵਾਲੀਆਂ। ਮੁੰਡੇ ਆ ਜਾਓ ਤਕੜੇ ਹੋ ਕੇ, ਕੁੜਤੇ ਪਜਾਮੇ ਲੈ ਜਾਓ ਸਸਤੇ ਭਾਅ ਤੇ। ਕੁੜਤੇ ਪਜਾਮੇ, ਚਿੱਟੇ ਕੁੜਤੇ ਪਜਾਮੇ ਨਾਲ ਕਾਲੇ ਰੰਗ ਦੀਆਂ ਐਨਕਾਂ ਤੇ ਕਰੀਮ ਰੰਗ ਦੀਆਂ ਬਾਸਕਟਾਂ ਪਾ ਕੇ ਵੋਟਾਂ 'ਚ ਭਾਵੇਂ ਸਟੇਜਾਂ ਤੇ ਭਾਸ਼ਣ ਦਿੰਦੇ ਫਿਰੋ, ਰੇਟ ਬੜੇ ਘੱਟ।
ਦੇਖੋ ਜੀ, ਕਲਰਫੁੱਲ ਦੇ ਵਿੱਚ ਵੀ ਸਾਡੇ ਕੋਲ ਫੁੱਲ ਵੈਰਾਈਟੀ ਆ। ਆ ਗੀਜ਼ਾ ਕਾਟਨ ਦੇ ਰੰਗ ਲੈ ਚੈੱਕ ਕਰ ਲਓ, ਲਾਈਟ ਡਾਰਕ ਸਾਰੇ ਹੈਗੇ ਆ। ਆ ਬਲੈਕ ਦੇ ਵਿੱਚ ਚੈੱਕ ਕਰ ਲਓ, ਸਾਡੇ ਕੋਲ 10 ਤੋਂ 12 ਤਰ੍ਹਾਂ ਦੀ ਕੁਆਲਿਟੀਆਂ। ਆ ਚੈੱਕ ਕਰੋ ਜੀ, ਲਾਈਟ ਕਲਰ। ਇਹ ਕੁੜਤਾ ਪਜਾਮਾ 1500-1600 ਰੁਪਏ ਦਾ ਨਹੀਂ, ਇਹ ਪੂਰਾ ਕੁੜਤਾ ਪਜਾਮਾ 3.5 ਮੀਟਰ 700 ਰੁਪਏ ਦਾ। ਰੇਟ ਉੱਤੇ ਲੈ ਕੇ ਲਾਏ ਆ, ਅੱਖਾਂ 'ਚ ਮਿੱਟੀ ਨਹੀਂ ਪਾਉਂਦੇ, ਮੱਥਾ ਦੇਖ ਕੇ ਟਿੱਕਾ ਨਹੀਂ ਲਾਉਂਦੇ। 200 ਰੁਪਏ ਮੀਟਰ ਉੱਤੇ ਲਿਖ ਕੇ ਲਾਇਆ, ਜਿੰਨੇ ਵੀ ਕੁਆਲਿਟੀ ਚੈੱਕ ਕਰ ਲਓ, ਰੇਟ ਉੱਤੇ ਲਿਖ ਕੇ ਲਾਇਆ ਜੀ।
ਦੇਖੋ ਜੀ, ਇਸ ਦੇ ਨਾਲ ਨਾਲ ਤੁਸੀਂ ਸ਼ਰਟਾਂ ਲੈਣੀਆਂ, ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪ੍ਰਿੰਟ ਲੈ ਜਾਓ, ਪਲੇਨ ਲੈ ਜਾਓ। ਸ਼ਰਟਾਂ ਦੇ ਵਿੱਚ ਤੁਸੀਂ ਦੇਖੋ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ। ਕਹਿੰਦੇ 500 ਰੁਪਏ ਤੋਂ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਰੇਂਜ ਲੈ ਜਾਓ। ਬਾਜ਼ਾਰ 'ਚ ਤੁਸੀਂ ਜਾਂਦੇ ਹੋ, 2 ਪੀਸ ਕੋਟ ਪੈਂਟ ਘੱਟੋ ਘੱਟ ਤੁਹਾਨੂੰ 10,000 ਰੁਪਏ ਦਾ ਸਿਲਾਈ ਕਰਕੇ ਮਿਲਦਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਹੀ ਦਵਾਂਗੇ ਸਿਲਾਈ ਕਰਕੇ। ਤੁਸੀਂ ਲੈਣਾ 3 ਪੀਸ ਕੋਟ ਪੈਂਟ ਜਿਹੜਾ 15-15 ਹਜ਼ਾਰ ਦਾ ਬਾਜ਼ਾਰ 'ਚ, ਸਾਡੇ ਕੋਲੋਂ 3760 ਚ ਲੈ ਜਾਓ। ਰੰਗ ਚੈੱਕ ਕਰ ਲਓ, ਇੱਧਰ ਦੇਖੋ, ਗੂੜੇ, ਫਿੱਕੇ, ਲਾਲ, ਪੀਲੇ, ਨੀਲੇ, ਜਿੱਦਾਂ ਦਾ ਰੰਗ ਚਾਹੀਦਾ ਲੈ ਜਾਓ, ਇਹ ਵੀ ਤੁਹਾਨੂੰ ਅਸੀਂ ਦੇ ਦਿਆਂਗੇ।
ਬਿਲਕੁਲ ਜੀ, 2995 ਜੇ 2 ਪੀਸ ਸਟਿਚ ਕਰਕੇ ਸਾਡੀ ਸਵਾਈ ਦਾ ਰੇਟ 2050 ਰੁਪਏ ਆ। ਤੁਸੀਂ ਤਗੜੀ ਤੋਂ ਤਗੜੀ ਦੁਕਾਨ ਚਲੇ ਜਾਓ, ਮਾੜੀ ਤੋਂ ਮਾੜੀ ਦੁਕਾਨ ਤੇ ਚਲੇ ਜਾਓ, ਟੇਲਰ ਹੀ 3500 4000 ਕੱਲਾ ਸਵਾਈ ਦੇ ਲੈਂਦੇ ਆ, ਪਰ Matushree Dastar 2995 'ਚ 2 ਪੀਸ ਤੇ 3 ਪੀਸ 3760 ਤੇ ਦੇ ਰਿਹਾ ਤੇ ਚੈਲੰਜ ਕਰਕੇ ਦੇ ਰਿਹਾ।
ਦੇਖੋ ਜੀ, ਜਿੰਨੇ ਵੀ ਸਾਡੇ ਪੰਜਾਬ ਦੇ ਗੱਭਰੂ ਜਿਹੜੇ ਸਰਦਾਰ ਭਰਾ ਆ, ਪੱਗਾਂ ਬੰਨਣ ਦੇ ਸ਼ੌਕੀਨ ਆ, ਪੂਰੇ ਵਰਲਡ ਦੇ ਵਿੱਚ ਇਸ ਵੇਲੇ ਸਭ ਤੋਂ ਵੱਡਾ ਬ੍ਰਾਂਡ Matushree Dastar, ਅਸਲ ਰੰਗ ਸਰਦਾਰੀ ਦੇ, ਜੋ ਸਨ 1970 ਤੋਂ ਸੇਵਾ ਨਿਭਾ ਰਿਹਾ, ਇਹ ਬਹੁਤ ਖੁਸ਼ ਹੋ ਕੇ ਲੈ ਰਹੇ ਆ। ਇਹਦੇ ਵਿੱਚ ਤੁਹਾਨੂੰ ਅਸੀਂ 550 ਤੋਂ ਵੱਧ ਰੰਗ ਦੇ ਦੇਣੇ ਆ। ਜੇ ਰੰਗ ਫੇਟ ਹੋ ਜਵੇ, ਡੱਬ ਹੋ ਜਵੇ, ਤਾਂ 3 ਮਹੀਨੇ ਦੇ ਵਿੱਚ ਬਦਲ ਕੇ ਤੁਸੀਂ ਨਵਾਂ ਲੈ ਕੇ ਜਾ ਸਕਦੇ ਹੋ। ਪੱਗਾਂ ਦੇ ਵਿੱਚ ਵੀ ਰੰਗ ਬੜੇ ਪਿਆਰੇ ਤੇ ਗਾਰੰਟੀ ਪੂਰੀ ਰੰਗ ਦੀ।
ਦੇਖੋ ਜੀ, ਸਾਡੇ ਕੋਲ ਰੂਬੀਆ ਦੇ ਵਿੱਚ ਤੇ ਫੁੱਲ ਵੈਲ ਦੇ ਵਿੱਚ 350 ਤੋਂ ਪਲੱਸ ਰੰਗ ਅਵੇਲੇਬਲ ਹੁੰਦੇ ਆ, ਚਾਹੇ ਲਾਈਟ ਲੈ ਲਓ ਚਾਹੇ ਡਾਰਕ। ਇਹ ਨਹੀਂ ਸਾਡੇ ਕੋਲ ਸੀਜ਼ਨ 'ਚ ਰੰਗ ਮਿਲਣਗੇ ਤੇ ਗਰਮੀਆਂ 'ਚ ਤੁਹਾਨੂੰ ਰੰਗ ਨਹੀਂ ਮਿਲਣਗੇ। ਦਸਤਾਰ ਬੰਨਣ ਦੇ ਜਿਹੜੇ ਸ਼ੌਕੀਨ ਵੀਰ ਹੈ, ਜਿਹੜੇ ਭਰਾ ਫੁੱਲ ਵੈਲ ਰੂਬੀਆ ਜਿਹੜੀ ਕੁਆਲਿਟੀ ਬੰਦੇ, ਸਾਡੇ ਕੋਲੇ ਫੁੱਲ ਵੈਲ 67 ਰੁਪਏ ਮੀਟਰ ਤੋਂ ਸ਼ੁਰੂ ਹੈ। ਆਹ ਚੈੱਕ ਕਰ ਲਓ ਜੀ, ਸਾਰੀ ਹੀ ਫੁੱਲ ਵੈਲ ਹੈ। 3 ਮਹੀਨੇ ਦੀ 90 ਦਿਨਾਂ ਦੀ ਗਾਰੰਟੀ ਕਾਗਜ਼ ਦੇ ਉੱਤੇ ਪੱਕੇ ਬਿੱਲ ਤੇ ਲਿਖ ਕੇ ਦਿੰਨੇ ਆ, ਫੋਕੀਆਂ ਗੱਲਾਂ ਨਹੀਂ ਕਰਦੇ।
ਦੇਖੋ, ਪੱਗਾਂ ਦੇ ਨਾਲ ਨਾਲ ਤੁਹਾਨੂੰ ਅਸੀਂ ਟਾਈਆਂ ਵੀ ਦੇ ਦੇਣੀਆਂ। ਟਾਈਆਂ ਦੇ ਵਿੱਚ ਰੰਗ ਬੜੇ ਆ ਸੋਹਣੇ, ਸਾਡੇ ਕੋਲ ਪੈਕਿੰਗ ਬਹੁਤ ਸੋਹਣੀ, ਮਤਲਬ ਟਾਈਆਂ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਆਹ ਦੇਖੋ, ਐਦਾਂ ਦੇ ਕੋਟ ਪੈਂਟ ਡੰਮੀਆਂ ਤੇ ਲਾ ਕੇ, ਲਾਈਟਾਂ ਲਾ ਕੇ ਤੁਸੀਂ ਜਿਹੜੇ ਮਰਜ਼ੀ ਸਟੋਰ ਤੇ ਪਤਾ ਕਰ ਲਓ, 10,000 ਰੁਪਏ ਤੋਂ ਘੱਟ ਆਹ ਵਾਲਾ 2 ਪੀਸ ਕੋਟ ਪੈਂਟ ਨਹੀਂ ਦੇਣਾ ਕਿਸੇ ਨੇ। ਅਸੀਂ 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਕਰਕੇ ਦਵਾਂਗੇ, ਰੰਗ ਤੁਹਾਡੀ ਮਰਜ਼ੀ ਦਾ ਹੋਊਗਾ। ਤੁਸੀਂ ਲੈਣਾ ਤਰਸੇਮ ਜੱਸੜ ਵਾਲਾ ਡਿਜ਼ਾਈਨ, ਇਹਦੇ ਵਿੱਚ ਅਸੀਂ ਰੇਟ ਨਹੀਂ ਵਧਾਉਣਾ, ਇਹ ਵੀ ਤੁਹਾਨੂੰ ਦੇ ਦੇਣਾ 2995 ਚ ਸਿਲਾਈ ਕਰਕੇ। ਤੁਸੀਂ ਇਹਦੇ ਵਿੱਚ 3 ਪੀਸ ਕੋਟ ਪੈਂਟ ਲੈਣਾ, ਬਾਜ਼ਾਰ 'ਚ 15,000 ਰੁਪਈਆ, ਸਾਡਾ ਰੇਟ 3760 ਰੁਪਈਏ। ਬੈਨ ਕਾਲਰ ਜਿਹੜੇ ਸਾਡੇ ਸ਼ਹਿਰੀ ਭਰਾ ਆ, ਤੁਹਾਡਾ ਵੀ ਫਾਇਦਾ ਕਰਨਾ ਆ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ 2995 ਦੇ ਵਿੱਚ। ਬਾਈ ਜੀ, ਸ਼ੇਰਵਾਨੀਆਂ 'ਚ ਕੀ ਆਫਰਾਂ?
ਦੇਖੋ ਜੀ, ਸ਼ੇਰਵਾਨੀ ਬਾਜ਼ਾਰ ਦੇ ਵਿੱਚ 10-10 12-12 ਹਜ਼ਾਰ ਰੈਂਟ ਲਿੱਤਾ ਜਾਂਦਾ, ਪਰ Matushree Dastar Putlighar ਤੇ 6500 ਤੋਂ ਸਟਾਰਟਿੰਗ ਸ਼ੇਰਵਾਨੀ ਦੀ ਰੇਂਜ ਹੈ। ਦੇਖੋ, ਰੈਂਟ ਨਾ ਭਰੋ, ਚੰਗੀ ਚੀਜ਼ ਲਓ। ਐਸੀ ਤੁਸੀਂ ਬਾਸਕਟਾਂ ਬਣਾ ਸਕਦੇ ਹੋ ਕੁੜਤੇ ਪਜਾਮੇ ਦੇ ਉੱਤੇ। ਸਾਡੇ ਕੋਲੇ ਵੈਰਾਈਟੀ ਦੀ ਕੋਈ ਕਮੀ ਨਹੀਂ ਹੈ। ਸਭ ਤੋਂ ਵੱਡੀ ਕੀ ਗੱਲ ਹੈ ਜੀ, ਇੱਥੇ ਕੁੜਤਾ ਪਜਾਮਾ, ਸ਼ੇਰਵਾਨੀ, ਦਸਤਾਰਾਂ, ਕੋਟ ਪੈਂਟ ਜੈਂਟਸ ਦਾ ਪੂਰਾ ਕੰਪਲੀਟ ਸਟੋਰ ਹੈ, ਜਿੱਥੇ ਤੁਸੀਂ ਆਪਦੇ ਵਿਆਹ ਸ਼ਾਦੀਆਂ ਲਈ ਸ਼ਾਪਿੰਗ ਕਰਨੀ ਹੈ। ਰੇਟ ਘੱਟ, ਕੁਆਲਿਟੀ ਚੰਗੀ ਤੇ ਸਟਿਚਿੰਗ ਦੀ ਵੀ ਫੁੱਲ ਗਾਰੰਟੀ।
ਸੋ ਛੇਤੀ ਤੁਸੀਂ ਪਹੁੰਚ ਜਾਓ ਜੀ, ਨੰਬਰ ਸਕਰੀਨ ਤੇ ਆ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਜੇ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ। ਕੈਮਰਾਮੈਨ ਓਮ ਸੰਧੀ ਨਾਲ ਪੁਤਲੀਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।